ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ V I P Pendu channel ਦੇ ਵਿੱਚ। ਸੋ ਬਹੁਤਾ ਟਾਈਮ ਨਾ ਖਰਾਬ ਕਰਦੇ ਹੋਏ ਅੱਜ ਦੀ ਕਰਦੇ ਹਾਂ ਆਪਾਂ ਵੀਡੀਓ ਸਟਾਰਟ ਜੀ।
ਸਾਰੇ ਜਣੇ ਵਧੀਆ ਹੋਵੋਗੇ ਤੇ ਤੁਹਾਨੂੰ ਪਤਾ ਹੀ ਆ ਕਿ ਗਰਮੀ ਅੱਜ ਕੱਲ੍ਹ ਬਹੁਤ ਜ਼ਿਆਦਾ ਪੈ ਰਹੀ ਆ, ਸਾਰੇ ਜਣੇ ਬਚ ਕੇ ਰਹੋ। ਤੇ ਫਿਲਹਾਲ ਤਾਂ ਮੇਰਾ ਬੁਰਾ ਹਾਲ ਹੀ ਆ ਗਰਮੀ 'ਚ।
ਨਹੀਂ, ਸਹੀ ਗੱਲ ਆ, ਵੱਧ ਚੁੱਕੀ ਆ। ਅਸੀਂ ਕੋਈ ਗੱਲ ਨਹੀਂ, ਅਸੀਂ ਬਚਾਅ ਰੱਖਾਂਗੇ, ਤੁਸੀਂ ਥੋੜ੍ਹਾ ਜਿਹਾ ਆਪਣਾ ਬਚਾਅ ਰੱਖਿਓ, ਕਿਉਂਕਿ ਅਸੀਂ ਤੇ ਬਾਹਰ ਬਹੁਤ ਘੱਟ ਨਿਕਲਦੇ ਹਾਂ, ਕੰਮਕਾਰ ਨੂੰ ਨਿਕਲਣਾ ਪੈਂਦਾ ਵਾ, ਨਿਕਲੀਦਾ ਵਾ। ਤੇ ਤੁਸੀਂ ਵੀ ਆਪਣੀ ਥੋੜ੍ਹਾ ਜਿਹਾ ਨਾ ਕੇਅਰ ਕਰਿਓ। ਤੁਹਾਨੂੰ ਪਤਾ ਹੀ ਆ, ਧੁੱਪ ਨਾਲ ਰੰਗ ਵੀ ਖਰਾਬ ਹੋ ਜਾਂਦਾ ਆਪਣਾ, ਠੀਕ ਜੇ, ਤੇ ਨਾਲੇ ਬੁਖਾਰ ਵੀ ਚੜ੍ਹ ਜਾਂਦਾ ਵਾ ਧੁੱਪ ਨਾਲ। ਧੁੱਪ ਬਹੁਤ ਨੁਕਸਾਨਵੰਦ ਵੀ ਆ, ਤੱਤਾ ਠੰਡਾ ਸਰੀਰ ਨਾ ਹੋ ਜੇ ਬੰਦੇ ਦਾ, ਹਨਾ। ਤੇ ਇਹ ਕਰਕੇ ਨਾ ਤੁਸੀਂ ਆਪਣੀ ਕੇਅਰ ਕਰਿਓ ਵੱਧ ਤੋਂ ਵੱਧ, ਸਾਡੀ ਕੋਈ ਨਹੀਂ ਟੈਨਸ਼ਨ ਲਓ ਤੁਸੀਂ।
ਤੇ ਇੱਕ ਗੱਲ ਹੋਰ ਆ, ਜਿੱਦਾਂ ਹੁਣ ਤੂੰ ਕਹਿੰਦੀ ਗਰਮੀ ਵੱਧ ਚੁੱਕੀ ਆ, ਤੂੰ ਇਦਾਂ ਕਰ, ਲੋਕਾਂ ਦੇ ਜਿਹੜੇ ਵਿਚਾਰੇ ਕੰਮ ਤੇ ਜਾਂਦੇ ਆ ਥੋੜੇ ਥੋੜੇ ਉਹਨਾਂ ਨੂੰ ਪੈਸੇ ਪਾ ਦਿਆ ਕਰ, ਵਿਚਾਰੇ ਘਰ ਬੈਠੇ ਰਹਿਣਗੇ। ਹੈਂ, ਹੁਣ ਉਹਨਾਂ ਨੇ ਵਿਚਾਰੇ ਨੇ ਕੰਮ ਤੇ ਜਾਣਾ ਹੀ, ਉਹਨੂੰ ਗਰਮੀ ਤੇਰੇ ਵਰਗੇ ਲੱਗਦੀ ਆ, ਠੀਕ ਆ। ਜਿਹੜੇ ਕੰਮ ਵਾਲੇ ਬੰਦੇ ਉਹਨਾਂ ਨੂੰ ਗਰਮੀ ਨਹੀਂ ਲੱਗਦੀ। ਤੁਸੀਂ ਬਸ ਬਹਿ ਕੇ ਗੱਲਾਂ ਮਾਰਨ ਵਾਲੇ ਜੇ, ਤੁਹਾਡਾ ਉਹਨਾਂ ਦਾ ਚੱਲੀ ਜਾਂਦਾ ਕੰਮ ਵਧੀਆ ਵਾ, ਸਹੀ ਹੈ ਨਾ। ਹੁਣ ਤੁਹਾਡੇ ਚੱਕਰਾਂ 'ਚ ਲੋਕੀ ਕੰਮ ਨਾ ਕਰਨ, ਹੁਣ ਤੁਹਾਡਾ ਤੇ ਕੰਮ ਪੈਸੇ ਆਈ ਜਾਣੇ ਆ, ਤੇ ਲੋਕਾਂ ਨੂੰ ਜੇ ਘਰ ਬਹਿ ਕੇ ਲੋਕਾਂ ਨੂੰ ਕਿੱਥੋਂ ਪੈਸੇ ਦੇਣੇ ਆ? ਜਾਂ ਤੁਸੀਂ ਪੈਸੇ ਪਾਇਆ ਕਰੋ ਥੋੜੇ ਥੋੜੇ ਫਿਰ ਉਹਨਾਂ ਨੂੰ।
ਠੰਡਾ ਜੂਸ ਪੀਣ ਨੂੰ ਕਰੀ ਜਾਂਦਾ ਸੀਗਾ ਤੇ ਹੁਣ ਅਸੀਂ ਗੰਨੇ ਦਾ ਜੂਸ ਪੀਣ ਚੱਲੇ ਆ ਤੇ ਗਰਮੀ ਬਹੁਤ ਆ ਤੇ ਘਰੇ ਲਾਈਟ ਵੀ ਹੈ ਨੀ ਗੀ।
ਐਦਾਂ ਕਰੀ ਫਿਰ, ਆ ਬੋਤਲ ਲਈ ਜਾਈ, ਭਰਾ ਕੇ ਲਈ ਜਾਈ। ਬੰਦਾ ਪੁੱਛੇ ਇਹ ਚ ਦੱਸਣ ਵਾਲੀ ਕਿਹੜੀ ਗੱਲ ਆ, ਤੂੰ ਸਾਡੇ ਲਈ ਥੋੜਾ ਲੈ ਕੇ ਆਉਣਾ ਵਾ, ਜਿਹੜਾ ਸਾਨੂੰ ਦੱਸਣ ਡਈ ਆ ਕਿ ਹਾਂਜੀ ਵੀ ਜਿਹੜੇ ਵੇਖਣ ਡੇ Vlog, ਚੱਲ ਉਹ ਵੀ ਦੱਸ ਦੇਣ, ਮੈਂ ਉਹਨਾਂ ਲਈ ਵੀ ਲਈ ਆਉਂਗੀ ਡਿੱਗੀ ਭਰਾ ਕੇ।
ਉਹ ਹਜੇ ਸ਼ੁਕਰ ਕਰੋ ਬਿਜਲੀ ਵਾਲੇ ਤੁਹਾਡੇ ਨੂੰ ਸਿਆਣੇ ਆ, ਠੀਕ ਹੈ ਨਾ, ਤੁਹਾਡੇ ਕੋਲ ਬਹਿ ਕੇ ਗੱਲਾਂ ਨਹੀਂ ਮਾਰਦੇ। ਉਹ ਜੇ ਉਹ ਕੱਟ ਨਾ ਲਾਉਣ ਤੁਹਾਡੇ ਅੱਗੇ ਬਾਹਰ ਨਾ ਨਿਕਲਣ, ਹੈ ਤੁਸੀਂ ਤੇ ਅੰਦਰ ਹੀ ਵੜੇ ਰਹੋ ਏਸੀ ਥੱਲੇ, ਬਾਅਦ 'ਚ ਤੁਹਾਡਾ ਕੋਈ ਘਰੋਂ ਚੋਰੀ ਕਰਕੇ ਲੈ ਜੇ ਤੁਹਾਨੂੰ ਉਹ ਵੀ ਨਹੀਂ ਪਤਾ ਲੱਗਣਾ। ਹਜੇ ਉਹਨਾਂ ਕਰਕੇ ਬਚਾਅ ਹੋ ਜਾਂਦਾ ਜਿਹੜਾ ਕੱਟ ਮਾਰ ਜਾਂਦੇ ਆ। ਅੱਜ ਕੱਲ੍ਹ ਤੇ ਉੱਦਾਂ ਨਹੀਂ ਕੋਈ ਪਿੰਡ 'ਚ ਦੀਂਦਾ, ਦੁਪਹਿਰ ਲੱਗੀ ਹੋਵੇ ਕੋਈ ਨਹੀਂ ਦੀਂਦਾ ਭਰਾਵਾ। ਅੱਗੇ ਹੁੰਦਾ ਸੀ ਕੋਈ ਕੋਈ ਅੱਗੇ ਹੁੰਦੇ ਕਿ ਸਾਰੇ ਕਈ ਬਾਹਰ ਹੁੰਦੇ ਸੀ, ਹੁਣ ਕੋਈ ਬਾਹਰ ਦੀਂਦਾ ਹੀ ਨਹੀਂ ਹੈ।
ਹੁਣ ਤੇ ਉਹ ਸਿਸਟਮ ਹੋ ਗਿਆ ਵਾ ਭਾ, ਮਤਲਬ ਘਰੋਂ ਘਰੀ ਏਸੀ ਆ ਤੇ ਅਗਲੇ ਏਸੀ ਕਰਦੇ ਆਉਣ ਤੇ ਚਲੋ ਜੀ ਰਮਾਨ ਨਾਲ ਸੌ ਜਾਂਦੇ। ਤੇ ਦੂਸਰੀ ਗੱਲ ਇਹ ਆ ਕਿ ਥੋੜਾ ਬਹੁਤਾ ਨਾ ਬਿੱਲ ਲਾਇਆ ਹੋਵੇ, ਸਾਰਿਆਂ ਨੂੰ ਬਿੱਲ ਆਵੇ ਤੇ ਕਿਸੇ ਨੂੰ ਛੱਡਣ ਦੇ ਵੀ ਥੋੜੇ, ਇਹ ਨਹੀਂ ਕਹਿੰਦਾ ਕਿ ਸਾਰਾ ਛੱਡੋ ਕਿ ਉਹ ਫੇਰ ਕਹਿਣਗੇ ਲੋਕੀ ਤੁਸੀਂ ਬੜਾ ਬਿੱਲ ਤਾਣ ਡੇ ਜੇ, ਅਸੀਂ ਆਪ ਨਹੀਂ ਤਾਣ ਡੇ ਕਿਉਂਕਿ ਸਾਨੂੰ ਵੀ ਨਹੀਂ ਆਉਂਦਾ। ਤੇ ਥੋੜਾ ਥੋੜਾ ਲੱਗਾ ਹੋਵੇ ਬਿੱਲ, ਜਿੱਦਾਂ ਯੂਨਿਟ ਸਸਤਾ ਕੀਤਾ ਹੋਵੇ ਤੇ ਥੋੜਾ ਬਾਲਣ ਵਾਲਾ ਵੀ ਸੋਚ ਲੈਂਦਾ ਵਾ, ਤੇ ਮਗਰ ਵੀ ਬਿਜਲੀ ਘਰ ਵੀ ਕੁਛ ਨਾ ਕੁਛ ਬਿੱਲ ਜਾਂਦਾ ਰਵੇ ਤੇ ਉੱਥੇ ਵੀ ਜਿਹੜੇ ਵੱਡੇ ਟਰਾਂਸਫਾਰਮ ਆ ਲੋਡ ਵਧਾ ਸਕਣ, ਉਹ ਚੀਜ਼ਾਂ ਮਤਲਬ ਹੋ ਜਾਣ। ਤੇ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਵਾਂ ਕਿ ਜਿੱਦਾਂ ਬਿੱਲ ਮਾਫ ਕੀਤੇ ਆ ਨਾ, ਇਹਦੇ ਨਾਲੋਂ ਕਿਤੇ ਸਸਤਾ ਯੂਨਿਟ ਕੀਤਾ ਜਾਵੇ, ਲੋਡ ਕ ਜਿੱਦਾਂ ਦੋ ਤਿੰਨ ਰੁਪਈਏ ਯੂਨਿਟ ਹੋਵੇ, ਥੋੜ੍ਹਾ ਬਹੁਤਾ ਬਿੱਲ ਆਵੇ, ਇਹ ਚੀਜ਼ ਸਹੀ ਆ। ਦੱਸਿਓ ਸਾਨੂੰ ਕਿ ਮਤਲਬ ਇਹ ਸਹੀ ਆ ਕਿ ਨਹੀਂ ਸਹੀ।
ਹਾਂ, ਬਹੁਤਾ ਵੀ ਜਿੱਦਾਂ ਹੁਣ ਛੇ ਸੌ ਯੂਨਿਟ ਮਾਫ ਆ, ਇਹ ਚੀਜ਼ ਰਹਿ ਨਹੀਂ ਦਿੰਦੇ, ਠੀਕ ਹੈ ਨਾ, ਤੇ ਉਹ ਇਹਨੂੰ ਚੰਗਾ ਯੂਨਿਟ ਘੱਟ ਕਰ ਦਿੰਦੇ ਆਪਣੇ।
ਵੀ ਬੁਰਾ ਹਾਲ ਸੀ, ਫਿਰ ਉਹਨੂੰ ਆਪਾਂ ਨਵਾਇਆ ਠੰਡੇ ਪਾਣੀ ਨਾਲ, ਠੰਡਾ ਪਾਣੀ ਪਿਆਇਆ ਤੇ ਵਿਚਾਰਾ ਜਿਉਂਦਾ ਹੋ ਗਿਆ।
ਤੇ ਸੋਨੂੰ ਹੁਣ ਇਹਨੂੰ ਜੂਸ ਲੈ ਕੇ ਜਾਊ।
ਤੁਸੀਂ ਵੀ ਉਹਨੂੰ ਵਿਚਾਰੇ ਨੂੰ ਰੋਹ ਪਿਆ ਦਿੰਦੇ ਜਾਂ ਜੂਸ ਪਿਆ ਦਿੰਦੇ, ਸ਼ਾਇਦ ਵਿਚਾਰਾ ਠੀਕ ਹੋ ਜਾਂਦਾ। ਤੇ ਲਾਗੋਂ ਉਹਦੀ ਭੈਣ ਕਹਿਣ ਡਈ ਆ, ਕਹਿੰਦੀ ਉਹ ਵਿਚਾਰਾ ਫੇਰ ਗੰਦਾ ਹੋ ਗਿਆ ਈ ਓ। ਤੇ ਬੰਦਾ ਪੁੱਛੇ ਕਿ ਉਹ ਗੱਲ ਕਿ Sonu Kaur ਦੇ ਹੱਥ ਲੱਗ ਜਾਣ ਤੇ ਉਹ ਵਿਚਾਰਾ ਸਾਫ਼ ਹੋ ਜੇ, ਉਹ ਤੇ ਨਹਾ ਕੇ ਫੇਰ ਗੰਦੇ ਦਾ ਗੰਦਾ। ਤੇ ਦੂਸਰੀ ਗੱਲ ਇਹ, ਯਾਰ ਮੈਂ ਇਹ ਨਹੀਂ ਕਹਿੰਦਾ ਕਿ Sonu Kaur ਮਾੜੀ ਆ, ਯਾਰ ਬਹੁਤ ਵਧੀਆ ਗੱਲ ਆ ਜੇ ਕਿਸੇ ਪੰਛੀ ਦੀ ਭਾਵੇਂ ਹੈਲਪ ਕੀਤੀ ਆ, ਕਿਸੇ ਨੂੰ ਪਾਣੀ ਪਿਆ। ਤੇ ਬਾਕੀ ਸਾਨੂੰ ਵੀ ਚਾਹੀਦਾ ਵਾ, ਜਿੱਦਾਂ ਸਾਨੂੰ ਤੇਹ ਲੱਗਦੀ ਹੈ ਨਾ, ਉੱਦਾਂ ਜਾਨਵਰਾਂ ਨੂੰ ਵੀ ਤੇਹ ਲੱਗਦੀ ਆ। ਸਾਰਿਆਂ ਨੂੰ ਮਤਲਬ ਕੁੱਜਿਆਂ 'ਚ ਪਾਣੀ ਕੋਠੇ 'ਤੇ ਰੱਖਣਾ ਚਾਹੀਦਾ ਵਾ। ਥੋੜ੍ਹੇ ਬਹੁਤੇ ਦਾਣੇ ਪਾਉਣੇ ਆ ਪਾਓ, ਪਾ ਸਕਦੇ ਜੇ, ਨਹੀਂ ਪਾਉਣੇ ਤੇ ਚੱਲ ਪਾਣੀ ਤੇ ਜ਼ਰੂਰ ਰੱਖਣਾ ਚਾਹੀਦਾ, ਕਿਉਂਕਿ ਜਾਨਵਰ ਵਿਚਾਰੇ ਉਹ ਬੇਜ਼ਬਾਨੇ, ਉਹਨਾਂ ਨੂੰ ਨਾ ਕੋਈ ਪਤਾ ਵਾ ਨਾ ਕੋ ਹੈ ਨਾ, ਉਹਨਾਂ ਨੇ ਸਿਰਫ ਪਾਣੀ ਵੇਖ ਕੇ ਡਿੱਪਣਾ। ਜਿੱਦਾਂ ਸਾਨੂੰ ਤੇਹ ਲੱਗਦੀ ਹੈ ਨਾ ਤੇ ਉੱਦਾਂ ਉਹਨਾਂ ਨੂੰ ਲੱਗਦੀ ਆ। ਇਹ ਕੰਮ ਜ਼ਰੂਰ ਕਰਨਾ ਚਾਹੀਦਾ ਸਾਨੂੰ ਸਾਰਿਆਂ ਨੂੰ।
ਉਹਦੇ ਕੋਲ ਗੂਗਲ ਪੇ ਚੱਲਦਾ ਨਹੀਂ ਸੀਗਾ, ਅਸੀਂ ਘਰੋਂ ਕੈਸ਼ ਨਹੀਂ ਲੈ ਕੇ ਗਏ ਸੀਗੇ ਤੇ ਇਸ ਲਈ ਸਾਨੂੰ ਜੂਸ ਕਿਤੋਂ ਵੀ ਨਹੀਂ ਮਿਲਿਆ।
ਉਹ ਬੰਦਾ ਪੁੱਛੇ ਤੁਸੀਂ ਕਾਹਦੇ ਮਸ਼ਹੂਰ ਜੇ ਕਿ ਇਹਨੇ ਤੁਹਾਡੇ ਨੇ ਚਾਲੀਆਂ ਰੁਪਈਆਂ ਦਾ ਧਾਰ ਨਹੀਂ ਕੀਤਾ, ਉੱਦਾਂ ਤੁਸੀਂ ਆਪਣੇ ਆਪ ਨੂੰ ਮਸ਼ਹੂਰ ਸਮਝਦੇ ਜੇ। ਉਹ ਲਾਗੇ ਛਾਗੇ ਗਏ ਹੋਣਗੇ, ਮੰਨ ਲਾ ਗਏ ਹੋਣਗੇ ਕਿਤੇ ਦੂਰ, ਕਿੰਨਾ ਗਏ, ਕਦੇ ਉਹ ਚਲ ਗਏ ਹੋਣੇ ਚੰਡੀਗੜ੍ਹ ਤੇ ਨਹੀਂ ਚਲ ਗਏ ਹੋਣੇ, ਦੋ ਤਿੰਨ ਕਿਲੋਮੀਟਰ ਰੋਹ ਪੀਣ ਗਏ ਹੋਣਗੇ। ਤੇ ਜਿਨ੍ਹਾਂ ਦਾ ਤਿੰਨ ਕਿਲੋਮੀਟਰ ਤੱਕ ਚਾਲੀਆਂ ਰੁਪਈਆਂ ਦਾ ਧਾਰ ਨਹੀਂ ਚੱਲਦਾ, ਉਹ ਕਿੰਨਾ ਕੁ ਮਸ਼ਹੂਰ ਹੋਊਗਾ? ਤੁਸੀਂ ਉਹਨਾਂ ਨੂੰ ਕਹਿੰਦੇ ਚੈਨਲ ਵਾ ਸਾਡਾ, ਸਾਡੇ ਚੈਨਲ ਤੇ ਕਮੈਂਟ ਕਰ ਦਿਓ ਜੇ ਆਪਾਂ ਤੁਹਾਨੂੰ ਪੈਸੇ ਨਾ ਦੇ ਕੇ ਜਾਵਾਂਗੇ।
ਉਦਾਂ ਆ ਅਰੇ ਸ਼ਰਮ ਵਾਲੀ ਗੱਲ ਆ ਕਿ ਇੱਕ ਚਾਲੀ ਰੁਪਏ ਦਾ ਧਾਰ ਨਹੀਂ ਕੀਤਾ ਗਿਆ ਤੇ ਕੋਈ ਜਾਣਦਾ ਹੀ ਨਹੀਂ, ਉਦਾਂ ਹੀ ਮਾਰਦੇ ਰਹਿੰਦੇ ਕਿ ਹਾਂ ਜੀ ਬਹੁਤ ਮਸ਼ਹੂਰ ਆ ਜੀ।
ਤੇ ਕਿ ਚਲੋ ਆਪਾਂ ਇੰਨੇ ਮਸ਼ਹੂਰ ਤਾਂ ਨਹੀਂ ਹੈਗੇ, ਤੇ ਜਿਹੜੇ ਲੋਕ ਵੀਰ ਮੇਰੇ ਭਰਾ ਪਛਾਣ ਲੈਂਦੇ ਨਾ ਨੂੰ, ਪਰ ਉਹ ਆਪਣੀ ਪੂਰੀ ਸੇਵਾ ਕਰਦੇ ਆ, ਖਵਾਉਂਦੇ ਪਿਆਉਂਦੇ ਆ, ਹਾਂ ਵੀ ਮਤਲਬ ਜਾਂ ਠੰਡਾ ਪੀ ਲਓ ਜਾਂ ਚਾਹ ਪੀ ਲਓ, ਮਤਲਬ ਸੇਵਾ ਪੂਰੀ ਕਰਦੇ ਆ। ਤੇ ਇੱਕ ਇਹ ਵਿਚਾਰੇ ਮਸ਼ਹੂਰ ਆ, ਲੱਖਾਂ ਦੇ ਸਬਸਕ੍ਰਾਈਬਰ ਲਈ ਫਿਰਦੇ ਆ, ਤੇ ਪਰ ਜਾਣਦਾ ਇਹਨਾਂ ਨੂੰ ਫੇਰ ਕੋਈ ਨਹੀਂ ਆ।
ਤੇ ਮੈਂ
ਇੱਕ ਨਾ ਰੋਹ ਵਾਲਾ ਨਹੀਂ ਜਾਣਨ ਡਿਆ, ਦੱਸੋ ਤੁਹਾਨੂੰ ਕੌਣ ਜਾਣਦਾ ਹੋਊਗਾ?
ਤੇ ਬਾਕੀ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵਾਂ, ਕਈ ਬੰਦੇ ਨੇ ਵਾਕਈ ਆਦਤ ਨਹੀਂ ਹੋਣਾ ਹੈਗੀ ਕਿ ਕੈਸ਼ ਰੱਖਣ ਦੀ। ਕੈਸ਼ ਜ਼ਰੂਰ ਰੱਖਿਆ ਕਰੋ, ਕਿਉਂਕਿ ਹਰ ਵਕਤ ਨਹੀਂ ਆਨਲਾਈਨ ਪੇਮੈਂਟ ਚੱਲਦੀ, ਕਈ ਵਕਤ ਹੀ ਚੱਲਦੀ ਹੈ, ਤੇ ਕੈਸ਼ ਦਾ ਇੰਤਜ਼ਾਮ ਕਰਕੇ ਰੱਖਿਆ ਕਰੋ, ਠੀਕ ਹੈ? ਕਿਉਂਕਿ ਕੈਸ਼ ਜ਼ਿਆਦਾ ਚੱਲਦਾ ਹੋ ਕਿਉਂਕਿ ਆਪਣਾ
ਬਹੁਤਾ ਡਿਜੀਟਲ ਨਹੀਂ ਹੋਇਆ ਤੇ ਇਹ ਕਰਕੇ ਆ। ਤੇ ਜਿੱਦਾਂ ਦਾ ਸਮਾਂ ਹੋ ਗਿਆ ਭਰਾਵਾ ਹੁਣ ਤੇ ਮੇਰੇ ਹਿਸਾਬ ਨਾਲ ਕਿ ਜਿੱਦਾਂ ਲੋਕੀ ਹੁਣ ਆਨਲਾਈਨ ਆਨਲਾਈਨ ਹੀ ਸਾਰਾ ਕੁਝ ਕਰਨ ਡਿਆ ਪਏ, ਗੂਗਲ ਪੇ ਤੇ ਪੈਸੇ ਕਰਨੇ ਆ। ਹੁਣ ਤੇ ਚੋਰਾਂ ਨੇ ਸਕੈਨਰ ਰੱਖ ਲਿਆ ਕਰਨੇ ਤੇ ਕੰਨ ਤੇ ਪਿਸਤੌਲ ਰੱਖਿਆ ਕਰਨਾ, ਕਰ ਸਕੈਨਰ ਇੱਥੇ ਪੈਸੇ ਇੰਨੇ।
ਨਹੀਂ ਨਹੀਂ ਹੋਇਆ ਨਹੀਂ ਤੇ ਉਹਦੇ ਥ੍ਰੀ ਵਾਲ ਥ੍ਰੀ ਵਾਲ ਨਹੀਂ ਹੋਇਆ।
ਹਾਂ ਯਾਰ ਹੋਇਆ ਸੀ ਚੱਕਰ ਇੱਕ ਮੁੰਡੇ ਨਾਲ ਸੱਚੀ ਇਹ ਚੀਜ਼ ਹਾਦਸਾ ਹੋਇਆ ਸੀ, ਜਿੱਦਾਂ ਕਹਿਣ ਡਿਆ ਪਏ ਨਾ ਕਿ ਆਪਾਂ ਆਨਲਾਈਨ ਪੇਮੈਂਟ ਤੇ ਇਦਾਂ ਹੀ ਕੰਨ ਤੇ ਪਿਸਤੌਲ ਰੱਖਿਆ ਕਰਨੀ ਤੇ ਉਹਨਾਂ ਨੇ ਚੋਰਾਂ ਨੇ ਕਿਹਾ ਕਰਨਾ ਕਰ ਸਕੈਨਰ। ਇਹ ਚੀਜ਼ ਨਾ ਕਿਸੇ ਮੁੰਡੇ ਨਾਲ ਹੋ ਵੀ ਚੁੱਕੀ ਸੀ। ਉਹਦਾ ਵਿਚਾਰੇ ਦਾ ਫੋਨ ਖੋਹ ਲਿਆ, ਫੋਨ ਖੋਹ ਗਿਆ, ਫੋਨ ਖੋਇਆ ਤੇ ਕਹਿੰਦੇ ਕਿ ਫੋਨ ਤੇ ਖੋਇਆ ਪਹਿਲਾਂ ਤੇ ਕਹਿੰਦੇ ਕਿ ਪੈਸੇ ਕੱਢ, ਪੈਸੇ ਉਹ ਕੋਲ ਪੰਜਾਹ ਸੱਠ ਰੁਪਈਏ ਜੇਬ 'ਚ ਹੋਣੇ ਆ। ਫਿਰ ਉਹਨੂੰ ਕਹਿੰਦੇ ਕਿ ਫੋਨ ਦਾ ਪਾਸਵਰਡ ਦੱਸ, ਕਹਿੰਦਾ ਕਿ ਭਾਜੀ ਉਹਨੇ ਗਲਤ ਦੱਸਿਆ ਕਿ ਚੱਲ ਇਹ ਚੱਲ ਜਾਣਗੇ। ਜਦੋਂ ਉਹਨੇ ਗਲਤ ਦੱਸਿਆ ਉਹਦੇ ਇੱਕ ਮਾਰੀ ਤੇ ਉਹਦੇ ਰੱਖਿਆ ਕੰਨ ਤੇ ਇਹ ਪਿਸਤੌਲ ਤੇ ਕਹਿੰਦੇ ਭਾ ਸਹੀ ਦੱਸ ਨਹੀਂ ਤੇ ਕਿ ਲੰਘਾਈਏ ਗੋਲੀ। ਉਹਨੇ ਫਿਰ ਵਿਚਾਰੇ ਨੇ ਸਹੀ ਦੱਸਿਆ। ਫਿਰ ਕਹਿੰਦੇ ਗੂਗਲ ਪੇ ਦੱਸ ਚੱਲਦਾ ਕਿ ਨਹੀਂ। ਗੂਗਲ ਪੇ ਲੱਭਦੇ ਰਹੇ, ਵੱਖਰੀ ਗੱਲ ਨਹੀਂ ਚੱਲਦਾ। ਜੇ ਕਹਿੰਦਾ ਚੱਲਦਾ ਹੁੰਦਾ ਨਾ ਤੇ ਉਹਨਾਂ ਨੇ ਪੈਸੇ ਵੀ ਸੈਂਡ ਕਰਾ ਲੈਣੇ ਸੀ। ਇਦਾਂ ਦਾ ਸਿਸਟਮ ਹੋ ਗਿਆ ਵਾ।
ਤੇ ਚਲੋ ਬਾਕੀ ਗੱਲਾਂ ਨੇ ਗੱਲਾਂ ਵੱਖਰੀਆਂ। ਚਲੋ ਇਹ ਚੀਜ਼ ਜਿੱਦਾਂ ਹੁਣ ਸੈਂਡ ਕਰਦੇ, ਚਲੋ ਬੰਦਾ ਛੇਤੀ ਫਿਰ ਫੜਿਆ ਜਾਂਦਾ ਵਾ।
ਤੇ ਬਸ ਮੈਂ ਇਹੀ ਕਹਿਣਾ ਚਾਹੁੰਦਾ ਮੈਂ ਜਿੱਥੇ ਜੇ ਜਾਓ ਤੇ ਕੈਸ਼ ਜ਼ਰੂਰ ਰੱਖੋ ਆਪਣੇ ਕੋਲ, ਇਹ ਆਨਲਾਈਨ ਤੇ ਸਹਾਰੇ ਤੇ ਨਾ ਰਹੋ, ਠੀਕ।
ਦੀਦੀ ਤੁਹਾਨੂੰ ਏਦਾਂ ਬੋਲਦੇ ਆ, ਤੁਸੀਂ ਕਿਸੇ ਨੂੰ ਰਿਪਲਾਈ ਕਿਉਂ ਨਹੀਂ ਕਰਦੇ ਜਾਂ ਕਮੈਂਟ ਰਿਪਲਾਈ ਕਿਉਂ ਨਹੀਂ ਕਰਦੇ, ਮੈਸੇਜ ਕਿਉਂ ਨਹੀਂ ਚੱਕਦੇ?
ਤੇ ਮਤਲਬ ਇਹ ਦੀਦੀ ਦੂਰੀ ਉਹਨਾਂ ਦੇ ਕਿਸੇ ਦੇ ਮੈਸੇਜ ਨਹੀਂ ਆਏ, ਇਹ ਸਿਰਫ ਤੁਹਾਡੀ ਇੱਕ ਬਲੋਕਰਾਂ ਦੀ ਮੀਟਿੰਗ ਹੋਈ ਆ। ਤੇ ਮੀਟਿੰਗ ਮੈਨੂੰ ਜਿੱਥੇ ਤੱਕ ਆਈਡੀਆ ਲੱਗਣ ਦਿਆ ਨਾ, ਇਹ ਹੋ ਸਕਦਾ ਕਿ ਜਿੱਦਣ ਗਾਇਸ ਭੈਣ ਦੇ ਘਰ ਪ੍ਰੋਗਰਾਮ ਹੀ ਭਾਵੇਂ ਤੁਸੀਂ ਉਦਣ ਹੀ ਮੀਟਿੰਗ ਰੱਖ ਲਈ ਹੋਵੇ। ਇੱਕ ਗੱਲ ਤੁਸੀਂ ਵੀ ਰਿਪਲਾਈ ਦਿੱਤਾ, ਠੀਕ ਆ, ਫੇਰ ਤੁਹਾਡੀ ਭੈਣ ਨੇ ਵੀ ਰਿਪਲਾਈ ਦਿੱਤਾ, ਦੂਜਾ ਇਹਦੇ ਸਿਸਟਰ ਦਾ ਚੈਨਲ ਵੀ ਹੈਗਾ ਨਾ ਇੱਕ, ਉਹਨੇ ਵੀ ਰਿਪਲਾਈ ਦਿੱਤਾ।
ਹੂੰ ਹੂੰ ਹੂੰ
ਇੱਕ ਹੋਰ ਆਂਟੀ ਜਿਹੜੀ ਉਹਨਾਂ ਬਣਾਉਂਦੀ ਆ ਉਹ ਕਿਰਨ ਬਠਿੰਡਾ ਵਾਲੀ ਦੇ ਨਾਲ ਵੀਡੀਓ, ਉਹਨੇ ਵੀ ਰਿਪਲਾਈ ਦਿੱਤਾ। ਕਿੰਨੇ ਜਾਣੇ ਜਿਹੜੇ ਆ ਨਾ ਇਹਨਾਂ ਨੇ ਰਿਪਲਾਈ ਦਿੱਤਾ ਵਾ ਰੋਸਟਰਾਂ ਨੂੰ, ਠੀਕ ਆ। ਇਹ ਵੀ ਮਤਲਬ ਯਾਰ ਇੱਕ ਹਿਸਾਬ ਨਾਲ ਨਾ ਭਰਾ ਇਹ Roast ਕਰਨ ਡੈ ਪਏ ਆ। ਤੇ ਹੁਣ ਆਪਾਂ ਦੱਸ ਕੀ ਕੀ ਕਰਿਆ ਕਰਾਂਗੇ ਜੇ ਬਲੋਕਰ ਹੀ ਰੋਸਟਰਾਂ ਦਾ Roast ਕਰਨ ਡੈ ਪਏ ਤੇ ਜਿਹੜੇ ਰੋਸਟਰ ਆ ਉਹ ਕੀ ਕਰਨਗੇ?
ਹੁਣ ਮੈਨੂੰ ਖਿਆਲ ਨਾਲ ਹੁਣ ਇਦਾਂ ਕਰੀਏ, ਇਹ ਹੁਣ Roast ਕਰਿਆ ਕਰਾਂਗੇ ਤੇ ਆਪਾਂ Vlog ਬਣਾਇਆ ਕਰੀਏ, ਹੁਣ ਇਹ ਚੀਜ਼ ਹੋਣੀ, ਹੋਰ ਤੇ ਕੋਈ ਹੋਣਾ ਨਹੀਂ ਆ।
ਸਾਡੇ ਕੋਲ ਹੋਣਾ ਨਹੀਂ ਇੰਨਾ ਕੰਮ, ਸਾਡੇ ਕੋਲ ਫੇਰ ਖਪਾ ਨਹੀਂ ਹੋਣਾ, ਇਉਂ ਫੋਨ ਨਹੀਂ ਚੁੱਕਿਆ ਜਾਣਾ ਸਾਰੀ ਦਿਹਾੜੀ, ਕਦੀ ਇੱਧਰ ਨੂੰ ਚਲ ਗਏ ਕਦੀ ਇੱਧਰ ਨੂੰ ਚਲ ਗਏ।
ਸਹੀ ਗੱਲ ਆ।
ਸਾਡੇ ਤੇ ਵੀਹ ਥਾਂ ਤੈਨੂੰ ਪਤਾ ਕੰਮ ਆ, ਜਾਂ ਕਦੇ ਕਿੱਧਰ ਗਏ ਕਿੱਧਰ ਗਏ, ਕਿੱਧਰ ਨੂੰ ਫੋਨ ਘੁਮਾਇਆ ਕਰਾਂਗੇ।
ਤੇ ਨਾਲੇ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਵਾਂ ਸੋਨੂੰ ਨੂੰ, ਜੇ ਤੂੰ ਰਿਪਲਾਈ ਕਰਨਾ ਹੁੰਦਾ ਪੱਖਾ ਪੁੱਖਾ ਬੰਦ ਕਰ ਲਿਆ ਕਰ, ਆਵਾਜ਼ ਸਾਫ਼ ਹੋ ਜਾਇਆ ਕਰੂਗੀ, ਠੀਕ ਆ। ਸਾਨੂੰ ਸੁਣਦਾ ਨਹੀਂ ਕੁਛ ਬੜਾ, ਅਸੀਂ ਹੈੱਡਫੋਨ ਲਾ ਲਾ ਕੇ ਸੁਣਦੇ ਆ, ਫੇਰ ਤੇਰੀ ਆਵਾਜ਼ ਸਮਝ ਲੱਗਣੀ ਕਹਿਣਗੇ ਨਹੀਂ ਆ ਤੂੰ।
ਤੁਹਾਨੂੰ ਇੰਨਾ ਚਿਰ ਹੋ ਗਿਆ ਵਾ ਵੀਡੀਓ ਬਣਾਉਂਦਿਆਂ ਨੂੰ, ਤੁਹਾਨੂੰ ਹਲੇ ਤੱਕ ਇਹ ਨਹੀਂ ਪਤਾ ਲੱਗਾ ਕਿ ਬਾਅਦ ਚ ਵੇਖਿਆ ਵੀ ਕਰੋ ਨਾ ਆਪਣੇ ਵੀਡੀਓ ਕਿ ਬਲੌਗ ਬਣਾਇਆ ਕੀ ਆ ਕੀ ਮਿਸਿੰਗ ਆ, ਉਹਨੂੰ ਆਪਾਂ ਸਹੀ ਕਰੀਏ। ਤੁਹਾਡੇ ਬੜੇ ਬਲੌਕਾਂ 'ਚ ਆ ਕੇ ਜਿਹ 'ਚ ਆਵਾਜ਼ ਤੁਹਾਡੀ ਆਪਣੀ ਮਹਾਂ ਆਉਂਦੀ ਹੁੰਦੀ ਆ, ਜ਼ਿਆਦੀ ਮਗਰੋਂ ਆਉਂਦੀ ਹੁੰਦੀ ਆ, ਜਾਂ ਕਦੀ ਕੂਲਰ ਦੀ ਆਵਾਜ਼ ਆਉਂਦੀ ਹੁੰਦੀ ਆ ਜਾਂ ਫਰਾੜੇ ਪੱਖੇ ਦੀ ਆਉਂਦੀ ਹੁੰਦੀ ਆ। ਇਹ ਚੀਜ਼ਾਂ ਨਾ ਥੋੜ੍ਹਾ ਜਿਹਾ ਮਤਲਬ ਗੌਰ ਕਰਿਆ ਕਰੋ, ਇਹਨੂੰ ਬੰਦ ਕਰ ਲਿਆ ਕਰੋ। ਮੰਨਿਆ ਮੈਂ ਕਿ ਤੁਸੀਂ ਸੋਲ ਜੇ ਗਰਮੀ ਤੁਹਾਨੂੰ ਜ਼ਿਆਦਾ ਲੱਗਦੀ ਆ, ਪਰ ਦਸ ਮਿੰਟ ਪੱਖਾ ਬੰਦ ਕਰ ਲਓ।
ਜੇ ਬਹੁਤੀ ਗੱਲ ਆ, ਜੇ ਅੱਜ ਕੱਲ੍ਹ ਲੋਕਾਂ ਨੇ ਮਾਈਕ ਰੱਖੇ ਹੋਏ ਆ, ਹੁਣ ਜਿੱਦਾਂ ਅਸੀਂ ਲਾਏ ਆ, ਠੀਕ ਹੈ ਨਾ, ਤੇ ਇਹ ਮੰਗਾ ਕੇ ਰੱਖੋ ਜੇ ਰਿਪਲਾਈ ਵਗੈਰਾ ਕਰਨਾ, ਅਰਮਾਨ ਨਾਲ ਜਿੱਦਾਂ ਮਰਜ਼ੀ ਪੱਖਾ ਚੱਲਦਾ ਹੋਵੇ ਕੋਈ ਪਰਵਾਹ ਨਹੀਂ, ਆਵਾਜ਼ ਐ ਕਲੀਅਰ ਹੋਣੀ ਆ। ਜੇ ਤੁਸੀਂ ਵੀ ਸਾਡੀ ਵੀਡੀਓ ਜਿਹੜਾ ਵੀ ਦੇਖਦਾ ਪਿਆ ਵਾ ਤੇ ਜੇ ਮਾਈਕ ਖਰੀਦਣੇ ਚਾਹੁੰਦੇ ਆ ਤੇ ਤੁਹਾਨੂੰ ਲਿੰਕ ਮਿਲ ਜੂਗਾ, ਤੁਸੀਂ ਖਰੀਦ ਸਕਦੇ ਜੇ, ਬਹੁਤ ਵਧੀਆ ਮਾਈਕ ਆ ਇਹ।
ਕੋਈ ਏਦਾਂ ਦੀ ਵੀਡੀਓ ਵੀ ਨਹੀਂ ਪਾਈ ਜਿੱਥੇ ਮੇਰੇ ਕੱਪੜੇ ਪੂਰੇ ਨਾ ਪਾਏ ਹੋਣ, ਹਨਾ, ਤੇ ਨਾ ਹੀ ਮੈਂ ਕੋਈ ਗਲਤ ਵੀਡੀਓ ਪਾਈ ਆ ਕਦੇ। ਸਿਰਫ ਮੈਂ ਆਪਣੇ ਹਸਬੈਂਡ ਨਾਲ ਘੁੰਮਦੀ ਹਾਂ।
ਸਹੀ ਗੱਲ ਆ ਯਾਰ, ਨਾ ਬੋਲਿਆ ਕਰੋ ਵੀਰੇ ਵੀਰ ਭਰਾ। ਚਲੋ ਆਪਾਂ ਰੋਸਟਰ ਕਰੀਏ, ਰੋਸਟਿੰਗ ਕਰੀਏ, ਸਿੰਪਲ ਰੋਸਟਿੰਗ ਕਰੀਏ ਯਾਰ, ਜਿੱਦਾਂ ਕੋਈ ਹਾਸਾ ਮਜ਼ਾਕ ਹੋ ਗਿਆ ਜਾਂ ਉੱਦਾਂ ਕੋਈ ਗੱਲਾਂ ਗੁੱਲਾਂ ਲਾਤੀਆਂ, ਕਿ ਇਹਨੂੰ ਬੁਰਾ ਭਲਾ ਜ਼ਿਆਦਾ ਵੀ ਨਹੀਂ ਕਹਿਣਾ ਚਾਹੀਦਾ ਕਿ ਜਿਹੜੀ ਦਿਲ ਤੇ ਸੱਟ ਲੱਗੇ, ਠੀਕ ਆ। ਤੇ ਬਾਕੀ ਗੱਲ ਕਿ ਵਧੀਆ ਇਹਨਾਂ ਨੇ ਇਹ ਨਾ ਸੋਚਿਓ, ਪਰ ਕਈ ਹੁਣ ਮੇਰੇ ਵੀਰ ਭਰਾ ਰੋਸਟਰ ਕਹਿਣਗੇ ਕਿ ਰੋਸਟਰ ਹੋ ਗਏ, ਖੁਦ ਬਲੋਕਰਾਂ ਦੀ ਮਦਦ ਕਰਨ ਡੇ ਆ, ਸਪੋਰਟ ਉਹਨਾਂ ਦੀ ਕਰਨ ਡੇ। ਭਰਾਵਾ ਅਸੀਂ ਕਿਸੇ ਦੀ ਸਪੋਰਟ 'ਚ ਨਹੀਂ ਹੈਗੇ, ਨਾ ਇਹਨਾਂ ਦੀ 'ਚ ਨਾ ਇਹਨਾਂ ਦੀ 'ਚ।
ਕੁਛ ਕੁ ਬਸ ਥੋੜਾ ਕੁ ਟਾਈਮ ਬਾਅਦ ਸਾਡਾ ਵਿਆਹ ਵੀ ਹੋਣਾ ਗਾ ਤੇ ਕੁਛ ਕੁ ਘਰ ਦੇ ਹਾਲਾਤ ਹਾਲੇ ਠੀਕ ਨਹੀਂ ਹੈਗੇ, ਤੇ ਮੈਂ ਸੋਚਿਆ ਚਲੋ ਘਰ ਦੇ ਹਾਲਾਤ ਠੀਕ ਕਰਕੇ ਘਰਦਿਆਂ ਨੂੰ ਥੋੜਾ ਕਰਕੇ ਵੀ ਆਪਣੇ
ਮਤਲਬ ਮੈਂ ਇੱਕ ਗੱਲ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਇੱਥੇ ਜਿਹੜੀ ਆ ਨਾ ਬੰਦੇ ਦੀ ਜੂਨ ਆ ਜਿਹੜੀ, ਇਹ 'ਚ ਘਰ ਦੇ ਹਾਲਾਤ ਬੰਦਾ ਠੀਕ ਨਹੀਂ ਕਰ ਸਕਦਾ, ਕੋਈ ਨਾ ਕੋਈ ਪ੍ਰੋਬਲਮਾਂ ਪੈਂਦੀਆਂ ਰਹੀਆਂ ਇੱਥੇ, ਕਦੀ ਕਰਜ਼ਾ ਲੱਥ ਗਿਆ, ਕਦੀ ਚੜ ਗਿਆ, ਉਹ ਹਿਸਾਬ ਹੁੰਦਾ ਵਾ। ਇਦਾਂ ਤੇ ਤੁਹਾਡੀ ਉਮਰ ਲੰਘ ਜਾਣੀ ਆ ਮੇਰੇ ਹਿਸਾਬ ਨਾਲ, ਤੁਸੀਂ ਤੇ ਬੁੱਢੇ ਹੋ ਜਾਣਾ ਵਾ। ਤੇ ਘਰ ਦੇ ਹਾਲਾਤ ਭਾਵੇਂ ਇਹ ਨਹੀਂ ਮੈਂ ਕਹਿੰਦਾ ਕਿ ਤੁਹਾਡੇ ਠੀਕ ਨਾ ਹੋਣ, ਠੀਕ ਹੁੰਦਿਆਂ ਹੁੰਦਿਆਂ ਕੋਈ ਨਾ ਕੋਈ ਮਤਲਬ ਹੋ ਹੀ ਜਾਂਦਾ। ਜੇ ਆਪਾਂ ਅੱਜ ਘਰ ਪਹਿਲਾਂ ਸੋਚਦੇ ਹਾਂ ਆਪਾਂ ਘਰ ਬਣਾਈਏ, ਫਿਰ ਘਰ ਬਣਾ ਲਈਏ, ਫਿਰ ਸੋਚੀਦਾ ਨਹੀਂ ਯਾਰ ਪਲਸਤਰ ਵੀ ਕਰਾ ਹੀ ਲਈਏ, ਫਿਰ ਸੋਚੀਦਾ ਆਪਾਂ ਟਾਈਲਾਂ ਵੀ ਲਵਾ ਲਈਏ, ਫਿਰ ਯਾਰ ਡਾਊਨ ਸੀਲਿੰਗ ਲੋਕਾਂ ਨੇ ਕਰਾਈ ਆ ਉਹ ਵੀ ਕਰਾ ਹੀ ਲਈਏ। ਸਾਰੀ ਉਮਰ ਹੀ ਲੰਘ ਜਾਂਦੀ ਆ ਘਰ ਦੇ ਘਰ ਵੱਲ ਵਹਿੰਦੇ ਰਹੀਏ। ਤੇ ਇਹ ਚੀਜ਼ਾਂ ਵਾ, ਮਤਲਬ ਘਰ ਵੱਲ ਨਾ ਵੇਖੋ, ਤੁਸੀਂ ਆਪਣੀ ਲਾਈਫ ਵੱਲ ਵੀ ਵੇਖੋ ਕਿ ਤੁਹਾਡੀ ਉਮਰ ਲੰਘਣ ਡਈ ਆ।
ਤੇ
ਜੇ ਵਿਆਹ ਕਰਾਉਣਾ ਚਾਹੁੰਦੇ ਕਰਾਓ।
ਤੇ ਨਾਲੇ ਯਾਰ ਗੱਲ ਦੱਸਾਂ ਕੀ ਆ, ਹੁਣ ਤੂੰ ਕੀ ਕੀਤਾ ਵਾ, ਇਹ ਸ਼ਗਨ ਹੀ ਲੱਗਾ ਵਾ ਹਨਾ, ਸ਼ਗਨ ਲੱਗਾ ਨਾ, ਆਹੋ ਸ਼ਗਨ ਲੱਗਾ ਵਾ ਤੇ ਉਹ ਘਰ ਆਈ ਜਾਂਦਾ ਵਾ, ਤੂੰ ਉਹਦੇ ਘਰ ਜਾਈ ਜਾਂਦੀ ਆ।
ਸ਼ਗਨ ਸ਼ੁਗਨ ਲੱਗਾ। ਹਾਂਜੀ
ਇਹ ਵੀ ਚੀਜ਼ ਸੋਚਿਆ ਕਰੋ ਨਾ, ਅਸੀਂ ਇਹ ਚੀਜ਼ ਕਿਉਂ ਕਰਦੇ ਆ, ਇਹ ਚੀਜ਼ ਗਲਤ ਵਾ, ਠੀਕ ਹੈ। ਜੇ ਬੋਧੀ ਆ ਗੱਲ, ਵਿਆਹ ਨੂੰ ਕੀ ਆ ਯਾਰ, ਵਿਆਹ ਤੁਸੀਂ ਕਰਾ ਲਓ, ਹੈਂ ਵਿਆਹ ਨੂੰ ਦੱਸ ਕਿਹੜਾ ਕਿੰਨਾ ਕੁ ਟਾਈਮ ਲੱਗਣਾ ਵਾ, ਤੇ ਕੰਮ ਤੁਹਾਡੇ ਨਾਲ ਨਿਬੜ ਹੀ ਜਾਊਗਾ, ਵਧੀਆ ਗੱਲ ਆ।
ਯਾਰ
ਕਿ ਉਹ ਬਾਅਦ ਨਹੀਂ ਨਹੀਂ ਬਾਅਦ 'ਚ ਕਿਹੜੇ ਕਿ ਪੈਸੇ ਹੁਣ ਘੱਟ ਜਾਣੇ ਆ ਕਿ YouTube ਤੋਂ ਕਿ ਪੈਸੇ ਘੱਟ ਜਾਣੇ ਜਦੋਂ ਸਾਡਾ ਵਿਆਹ ਹੋ ਗਿਆ।
ਗੱਲ ਗੱਲ ਇਹ ਹੀ ਓ ਤੁਹਾਨੂੰ ਮੈਂ ਦੱਸਦਾ, ਇਹਨੂੰ Sonu Kaur ਨੂੰ ਹੋਊਗਾ ਕਿ ਜੇ ਮੈਂ ਵਿਆਹ ਕਰਾ ਲਿਆ, ਠੀਕ ਆ, ਤੇ ਉਹਦਾ ਘਰ ਵਾਲਾ ਨਾ ਕਹੇ ਕਿ Vlog ਦੇ ਪੈਸੇ ਆਪਾਂ ਉੱਧਰ ਨਹੀਂ ਦਿਆ ਕਰਨੇ, ਠੀਕ ਆ। ਐਦਾਂ ਇਹ ਅੱਧੇ ਪੈਸੇ ਲੈਂਦੀ ਹੋਣੀ ਓ, ਅੱਧੇ ਉਹਦੇ ਹੁੰਦੇ ਨੇ, ਅੱਧੇ ਇਹਦੇ ਹੁੰਦੇ ਨੇ ਆ।
ਤੇ ਯਾਰ ਮੇਨ
ਇਹ ਚੀਜ਼ ਆ ਕਿ ਜਾਂ ਤੂੰ ਪਹਿਲਾਂ ਕਹਿ ਦੇ ਉਹਨੂੰ ਕਿ ਮੈਂ ਪੈਸੇ ਸਿੱਧੀ ਗੱਲ ਆਪਣੇ ਘਰਦਿਆਂ ਨੂੰ ਵੀ ਥੋੜੇ ਬਹੁਤੇ ਦਿਆ ਕਰਨੇ ਓ, ਤੇ ਜਾਂ ਤੂੰ ਆਪਣਾ ਚੈਨਲ ਵੱਖਰਾ ਬਣਾ ਲਾ, ਹਨਾ। ਇਹ ਚੀਜ਼ ਆ ਕਿ ਹੁੰਦੀ ਆ।
ਤੇ ਨਾਲੇ ਇਹ ਨਾਲੇ ਯਾਰ ਜੇ ਤੂੰ ਇਦਾਂ ਹੀ ਚਾਹੁੰਦੀ ਆ ਤੇ ਪਹਿਲਾਂ ਇਹ ਪੰਗਾ ਲੈਂਦੀ ਨਾ, ਠੀਕ ਹੈ ਨਾ। ਜੇ ਤੂੰ ਸ਼ਗਨ ਦਾ ਪੰਗਾ ਲੈਂਦੀ ਨਾ ਰਹਿੰਦੀ ਆ ਜੇ ਉਦਾਂ ਹੀ, ਫਿਰ ਪਹਿਲਾਂ ਪੰਗੇ ਲੈ ਲੈਂਦੇ ਆ ਤੇ ਫਿਰ ਕਹਿੰਦੇ ਆ ਕਿ ਅਸੀਂ ਅਜੇ ਵਿਆਹ ਨਹੀਂ ਕਰਾਉਣਾ, ਟਾਈਮ ਲਾਉਣਾ ਵਾ, ਉਹ ਆ ਬੁਲਾਉਣਾ ਵਾ। ਇਹ ਚੀਜ਼ਾਂ ਵੱਲ ਨਾ ਧਿਆਨ ਰੱਖਿਆ ਕਰੋ ਥੋੜਾ ਜਿਹਾ, ਫੇਰ ਹੀ ਤੁਹਾਡੇ ਐਵੇਂ Roast ਹੁੰਦੇ ਆ, ਫੇਰ ਹੀ ਹੁੰਦੇ ਆ। ਉਦਾਂ ਤੁਹਾਨੂੰ ਕਿਹਦੇ ਕੋਈ ਬੋਲਦਾ, ਤੁਹਾਨੂੰ ਕੋਈ ਨਹੀਂ ਨਾ ਬੋਲਦਾ।
ਮੂੰਹਾਂ ਦਾ ਕੱਦੂ ਮੂੰਹਾਂ ਦਾ ਨਾਵਾ ਕਾਲਾ ਨਸ਼ਾ ਕਾਲਾ, ਉਹ ਸਿੱਧਾ ਹੀ ਲੱਗ ਜਾਂਦਾ ਬੋਲਣ ਵੀ ਆਹ ਕਰਤੀ ਆ ਸੋਨੂੰ, ਆਹ ਕਰਤੀ ਆ।
ਉਹ ਨਹੀਂ ਕੁਛ ਵੀ ਦੱਸਣ ਡਿਆ, ਉਹ ਤੁਸੀਂ ਖੁਦ ਆਪਣੇ ਮੂੰਹ ਹੀ ਦੱਸਿਆ ਹੁੰਦਾ ਵਾ। ਅੱਜ ਚੱਲੇ ਆਪਾਂ ਰੋਹ ਪੀਣ, ਅੱਜ ਚੱਲੇ ਆਪਾਂ ਕੱਪੜੇ ਖਰੀਦਣ, ਅੱਜ ਚੱਲੇ ਆ ਵਿਆਹ, ਅੱਜ ਚੱਲੇ ਆ ਪਾਰਟੀ ਦੇ। ਫੇਰ ਤੁਸੀਂ ਰੋਸਟਰਾਂ ਨੂੰ ਮਾੜਾ ਚੰਗਾ ਕਹਿੰਦੇ ਜੇ। ਦੱਸਿਆ ਤਾਂ ਤੁਸੀਂ ਕੱਲੀ ਕੱਲੀ ਗੱਲ ਆਪ ਹੁੰਦੀ ਆ। ਤੁਹਾਨੂੰ ਪਤਾ ਵੀ ਆ ਕਿ ਸਵੇਰ ਤੋਂ ਤੁਸੀਂ ਸਵਤੇ ਉੱਠਣਾ ਵਾ, ਫੋਨ ਫੜ ਲੈਣਾ ਵਾ, Vlog ਬਣਾਉਣਾ ਵਾ, ਤੁਸੀਂ ਤੇ ਸਬਜ਼ੀ ਰੋਟੀ ਉਹ ਵੀ ਦੱਸਦੇ ਜੇ ਕਿ ਕਾਹਨਾ ਖਾਧੀ ਕਾਹਨਾ ਨਹੀਂ ਖਾਧੀ।
ਤੇ ਫਿਰ
ਹੁਣ ਤੁਸੀਂ ਮੇਰੀ ਸੁਣੋ ਗੱਲ, ਤੁਹਾਡੇ ਨਾਲ ਕਿਸੇ ਨੇ ਧਾਰ ਨਹੀਂ ਕੀਤਾ, ਉਹ ਵੀ ਤੁਸੀਂ ਦੱਸਤਾ ਕਿ ਅੱਜ ਸਾਨੂੰ ਚਾਲੀ ਰੁਪਈਏ ਦੀ ਰੋਹ ਨਹੀਂ ਕਿਸੇ ਨੇ ਪਿਆਈ। ਹੋਰ ਦੱਸੋ ਕਿ ਕੀ ਦੱਸਣਾ ਹੁੰਦਾ ਵਾ?
ਇੰਨਾ ਸ਼ੁਕਰ ਕਰੋ ਕਿ ਤੁਹਾਡੀ ਰੋਟੀ ਬਣ ਜਾਂਦੀ ਆ। ਥੋੜੇ ਤਿੰਨ ਚਾਰ ਹਜ਼ਾਰ ਸਬਸਕ੍ਰਾਈਬਰ ਨਾਲ ਤੁਹਾਨੂੰ ਪਤਾ ਹੀ ਆ ਕਿ ਤੁਸੀਂ ਨਾ ਬਸ ਇੱਕ ਵਾਰੀ ਗੱਲ ਤੁਹਾਨੂੰ ਚੈਲੰਜ ਆ।
ਇਹਦੇ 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 ਵੱਲ ਦੇ ਬੋਲ ਬੈਠੇ ਆਪਾਂ ਕਿ ਨਹੀਂ ਯਾਰ Sonu Kaur ਸਹੀ ਬੋਲਣ ਡਈ ਆ, ਪਰ ਇਹ ਨਾ ਆਪਣੀ ਔਕਾਤ ਤੇ ਆ ਜਾਂਦੇ ਆ ਕਿ ਮਤਲਬ ਆਪਣਾ ਦੱਸਣ ਡੈ ਪੈਂਦੇ, ਆਪਣੇ ਆਪ ਨੂੰ ਜ਼ਿਆਦਾ ਹੀ ਚੜ ਜਾਂਦੇ ਆ ਭੂਏ ਕਿ ਮਤਲਬ ਬੜੇ ਤਗੜੇ ਸਟਾਰ ਆਪਾਂ, ਹਨਾ। ਬੰਦਾ ਪੁੱਛੇ ਕਿ ਤੁਸੀਂ ਆ ਪਹਿਲਾਂ ਚੈੱਕ ਕਰ, ਆ ਪਹਿਲਾਂ ਸਕਰੀਨਸ਼ਾਟ ਚੈੱਕ ਕਰ, ਪਹਿਲਾਂ ਇਹ ਦੋ ਹਜ਼ਾਰ ਸਤਾਰਾਂ, ਅਠਾਰਾਂ, ਉੱਨੀ ਦੇ ਸਕਰੀਨਸ਼ਾਟ ਆ, ਠੀਕ ਆ। ਉਦੋਂ ਤੁਸੀਂ ਬਲੌਗ ਪਾਉਣੇ ਚਾਲੂ ਵੀ ਨਹੀਂ ਕੀਤਾ, ਕਿਉਂਕਿ ਉਦੋਂ ਤੁਹਾਡੇ ਕੋਲ ਫੋਨ ਵੀ ਨਹੀਂ ਹੋਣਾ ਮੇਰੇ ਹਿਸਾਬ ਨਾਲ। ਉਹ ਜਦੋਂ ਦੇ ਅਸੀਂ ਮਤਲਬ ਵੀਡੀਓ ਪਾਉਂਦੇ ਆ, ਕਾਫੀ ਚਿਰ ਛੱਡ ਚੱਲਿਆ, ਛੱਡ ਚੁੱਕੇ ਅਸੀਂ ਚੈਨਲ, ਫੇਰ ਆ ਗਏ ਆ, ਕਿੰਨੇ ਵਿਊ ਆਉਂਦੇ ਉਦੋਂ ਤੁਸੀਂ ਹੈ ਵੀ ਨਹੀਂ। ਆ ਜਦੋਂ ਦੇ ਤੁਸੀਂ ਆ ਗਏ ਨਾ, ਸਾਡੇ ਕਿੰਨੇ ਵਿਊ ਘਟ ਗਏ ਆ ਸੱਚ ਪੁੱਛਦੇ ਤੇ। ਤੁਸੀਂ ਕਹਿੰਦੇ ਕਿ ਸਾਡੇ ਸਿਰ ਤੇ ਵਿਊ ਬੜੇ ਕਮਾਉਂਦੇ ਆ।
ਤੇ ਪਹਿਲਾਂ ਹੁਣ ਫੋਟੋਆਂ ਦੇਖੀਆਂ ਹੋਣੀਆਂ ਵਾ, ਠੀਕ ਹੈ ਨਾ? ਉਹ ਤੇ ਗੱਲ ਇਹ ਹੀ ਕਿ ਅਸੀਂ ਚੈਨਲ ਬੰਦ ਕਰਤਾ ਸੀ।
ਹੈ ਸ਼ੁਕਰ ਮਨਾਓ ਕਿ ਤੁਹਾਡੀ ਮੇਰੇ ਕਰਕੇ ਰੋਟੀ ਚੱਲੀ ਜਾਂਦੀ ਹੈ। ਬਾਕੀ ਤੁਸੀਂ
ਕਹਿੰਦੀ ਕਿ ਸ਼ੁਕਰ ਕਰਿਆ ਕਰੋ ਕਿ ਸਾਡੇ ਸਿਰ ਤੇ ਤੁਹਾਡੀ ਰੋਸਟਰਾਂ ਦੀ ਰੋਟੀ ਚੱਲਦੀ ਆ। ਇਹ ਨਾ ਤੈਨੂੰ ਬਹੁਤ ਜ਼ਿਆਦਾ ਹੰਕਾਰ ਈ ਓ, ਇੰਨਾ ਹੰਕਾਰ ਨਹੀਂ ਕਰਨਾ ਚਾਹੀਦਾ, ਠੀਕ ਆ। ਮੈਂ ਤੈਨੂੰ ਕਹਿਣ ਡਿਆ ਕਿ ਚਲੋ ਤੂੰ ਸਹੀ ਬੋਲਣ ਡਈ ਆ, ਚਲੋ ਰੋਸਟਰਾਂ ਨੂੰ ਮੈਂ ਕਿਹਾ ਵੀਰ ਭਰਾਓ ਕਿਸੇ ਨੂੰ ਚਲੋ ਗੰਦੀ ਮੰਦੀ ਗਾਲ ਨਾ ਕੱਢੀਏ, ਬੇਇੱਜ਼ਤੀ ਕਰਿਆ ਕਰੋ। ਮੈਂ ਕਹਿੰਦਾ ਕਿ ਬੇਇੱਜ਼ਤੀ ਦੀ ਹੋਰ ਕਰਨੀ ਚਾਹੀਦੀ ਆ, ਜੇ ਇਦਾਂ ਸੋਚਦੀ ਹੈ ਨਾ ਇਹ, ਇਹਦੀ ਬੇਇੱਜ਼ਤੀ ਚਾਹੀਦੀ ਆ ਕਰਨੀ, ਚਲੋ ਗਾਲਾਂ ਨਾ ਕੱਢੋ, ਬੇਇੱਜ਼ਤੀ ਕਰੋ। ਬਾਕੀ ਗੱਲ ਇਹ, ਜਦੋਂ ਤੂੰ ਮਤਲਬ ਨਹੀਂ ਹੈਗੀ ਸੀ ਤੇ ਰੋਸਟਰ ਮਤਲਬ ਰੋਟੀ ਨਹੀਂ ਖਾਂਦੇ ਰਹੇ। ਦੂਜੀ ਗੱਲ ਸੁਣ, ਜੇ ਤੂੰ ਕਹਿੰਦੀ ਮੈਂ ਕਿਸੇ ਦੇ ਨਹੀਂ ਜਾਣਾ ਚਾਹੁੰਦਾ, ਤੇਰੇ ਸਿਰ ਤੇ ਤੇਰੀ ਆਪਣੀ ਰੋਟੀ ਚੱਲਦੀ ਹੋਊਗੀ, ਠੀਕ ਆ। ਤੂੰ ਆਪਣੇ ਆਪ ਨੂੰ ਰੋਟੀ ਖਵਾਉਂਦੀ ਹੋਏਗੀ ਜਾਂ ਕਿਸੇ ਨੂੰ ਮਤਲਬ ਆਪਣੇ ਘਰ ਵਾਲੇ ਨੂੰ ਖਵਾਉਂਦੀ ਹੋਏਗੀ, ਤੇ ਬਾਕੀ ਕੋਈ ਰੋਸਟਰ ਤੇਰੇ ਸਿਰ ਤੇ ਰੋਟੀ ਨਹੀਂ ਖਾਂਦਾ, ਇਹ ਐਡਾ ਵੱਡਾ ਹੰਕਾਰ ਨਹੀਂ ਪਾਲੀਦਾ, ਠੀਕ ਆ। ਬਾਕੀ ਮਹਾਰਾਜ ਨੇ ਜਿਹਨੂੰ ਭੇਜਿਆ ਉਹਨੂੰ ਰੋਟੀ ਦੇਈ ਜਾਣੀ ਆ, ਤੂੰ ਕੌਣ ਆ ਰੋਟੀ ਦੇਣ ਵਾਲੀ ਹੋਈ, ਦੱਸ।
ਤੇ ਨਾਲੇ ਤੁਹਾਨੂੰ ਮੈਂ ਪਿਛਲੀ ਵੀਡੀਓ 'ਚ ਕਈਆਂ 'ਚ ਆਖਿਆ ਵਾ ਕਿ ਲੋਕ ਪਸੰਦ ਕਰਦੇ ਆ ਤੇ ਤਦ ਵੇਂਦੇ ਆ, ਠੀਕ ਆ? ਜੇ ਤੈਨੂੰ ਵੇਖਣਾ ਹੋਵੇ ਤੇ ਤੇਰੇ ਚੈਨਲ ਤੇ ਜਾ ਕੇ ਵੇਖਣ, ਸਾਡੇ ਵੱਲ ਕੀ ਕੀ ਕਰਨ ਹੁੰਦੇ ਆ ਫਿਰ? ਕਿਉਂਕਿ ਇਹ ਚੀਜ਼ ਨੂੰ ਵੀ ਲੋਕ ਪਸੰਦ ਕਰਦੇ ਆ, ਤੇ ਇਹ ਕਰਕੇ ਹਵਾ ਨਹੀਂ ਬੋਰੀ ਕਰੀਦੀ ਹੋਈ ਦੀ, ਠੀਕ ਹੈ ਨਾ?
ਕਹਿੰਦੇ ਨੇ ਨਾ ਕੁੱਤਾ ਪਾਲ ਲੋ, ਬਿੱਲੀ ਪਾਲ ਲੋ, ਪਰ ਐਡਾ ਤਗੜਾ ਵਹਿਮ ਨਾ ਪਾਲੋ, ਠੀਕ ਆ। ਇਹ ਚੱਕਰ ਆ ਤੇਰਾ, ਤੂੰ ਵਹਿਮ ਪਾਲ ਕੇ ਬਹਿ ਗਈ ਆ। ਤੇ ਬਸ ਇੱਥੇ ਤੱਕ ਸਾਡੀ ਵੀਡੀਓ ਸੀ।
ਕਿਵੇਂ ਲੱਗੀ? ਜੇ ਵਧੀਆ ਲੱਗੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਕਰਦੇ ਸਬਸਕ੍ਰਾਈਬ, ਤੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ ਤੁਹਾਨੂੰ ਬਹੁਤ ਹੀ ਜਲਦ।